ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਵਾਲ ਬਾਈ ਸ਼ੇਰ ਸੰਧੂ ਕੋਲੇ। ਅੱਜ ਵੀ ਬਾਈ ਇਹਨਾਂ ਕੋਲੇ ਪੰਜ ਮੱਝਾਂ ਤੇ ਇੱਕ ਗਾਂ ਸੇਲ ਆ। ਬਹੁਤ ਟੌਪ ਦੀ ਗਾਂ ਲੈ ਕੇ ਆਇਆ ਬਾਈ, ਤੇ ਮੱਝਾਂ ਵੀ ਪੂਰੇ ਟੌਪ ਟੌਪ ਦੀਆਂ ਹੁੰਦੀਆਂ ਤੇ ਹੁਣ ਵੀ ਟੌਪ ਦੀਆਂ ਹੀ ਆ।
ਕਿਆ ਪਾਪਾ ਵੀਡੀਓ ਬਣਾਉਣ ਡਿਆ।
ਬਾਕੀ ਆਜੋ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਿੰਦੇ ਵੀਰ, ਕੀ ਹਾਲ ਆ?
ਠੀਕ ਆ ਠੀਕ ਆ, ਤੁਸੀਂ ਦੱਸੋ ਠੀਕ ਆ?
ਸੰਦੀਪ ਨੂੰ ਕਿੰਨੀ ਕੁ ਰੈਸਟ ਦਵਾਈ ਜਾਣੀ ਆ?
ਬਸ ਇੱਕ ਅੱਧਾ ਦਿਨ ਹੀ ਆ।
ਆ ਕਹਿੰਦਾ ਕੰਮ ਆ ਜ਼ਰੂਰੀ, ਕੋਈ ਚਗਰਾ ਚੱਕਰ ਜਿਹਾ ਚੱਲਣ ਡਿਆ ਤਾਂ ਕਰਕੇ।
ਹਾਂ, ਕੰਮ ਕੰਮ ਸੀਗਾ ਕੋਈ।
ਬਾਕੀ ਸਾਰੇ ਭੈਣ ਭਰਾਵਾਂ ਨੂੰ, ਵੇਖਣ ਵਾਲਿਆਂ ਨੂੰ, ਜਿਹੜੇ ਸਾਨੂੰ ਪਿਆਰ ਕਰਦੇ ਆ, Sandeep dairy farm ਵੇਖਣ ਵਾਲਿਆਂ ਨੂੰ ਤਹਿ ਦਿਲੋਂ ਧੰਨਵਾਦ ਸਾਡਾ।
ਹੋਰ
ਤੇ ਮਿੰਦੇ ਅੱਜ ਵੀ ਆਪਣੇ ਕੋਲ ਨਾ ਪੰਜ ਟੌਪ ਦੀਆਂ ਝੋਟੀਆਂ ਨੇ ਨਗੀਨੇ, ਤੇ ਇੱਕ ਗਾਂ ਲਿਆਂਦੀ ਆ ਨਗੀਨਾ ਹੀ।
ਨਗੀਨੇ ਹੀ ਆ? ਠੀਕ ਆ।
ਤੇ ਗਾਂ ਤੋਂ ਪਹਿਲਾਂ ਵੱਛੀ ਵਿਖਾ ਦੇ ਮਿੰਦੇ ਕਰਾਂ।
ਨਹੀਂ ਲੈ ਵੱਛੀ ਐ ਪੂਰੀ।
ਵੱਛੀ ਆ ਡੈਨਮਾਰਕ ਦੀ, ਬਾਰਾਂ ਤੇਰਾਂ ਦਿਨ ਸੂਈ ਨੂੰ ਇਹਦੇ।
ਅੱਛਾ,
ਵੱਛੀ ਵੇਖ ਮਿੰਦੇ, ਵੱਛੀ ਦੀ ਬੇਲ ਵੇਖ ਲੰਮੀ ਤੇ ਸੋਹਣੀ ਵੇਖ।
ਹਾਂ
ਘਰ ਵਾਲਿਆਂ ਮੈਨੂੰ ਆਖਿਆ ਵੀ ਜੇ ਸਾਡੀ ਗਾਂ ਦਸ ਹਜ਼ਾਰ ਚ ਵੱਛੀ ਛੱਡਣਗੇ ਤੇ ਆਪਾਂ ਦਸ ਹਜ਼ਾਰ ਚ ਰੱਖ ਲਾਂਗੇ, ਪਰ ਵੱਛੀ ਨਾਲ ਹੀ ਮਿੰਦੇ ਤੈਨੂੰ ਬਾਅਦ ਦੇਣੀ ਪੈਣੀ ਆ।
ਹਾਂ ਹੂੰ
ਵੱਛੀ ਬਾਹਲੀ ਕਮਾਲ ਵੱਛੀ ਆ। ਤੇ ਬਾਕੀ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਪੂਰੀ ਪੂਰੀ ਮਿੰਦੇ, ਕੰਮ ਵਧੀਆ ਚੱਲੀ ਜਾਂਦਾ। ਮਾਲ ਉਦੋਂ ਵੀ ਤੂੰ ਵੀਡੀਓ ਬਣਾ ਕੇ ਗਿਆ, ਕਿਤੇ ਰੋਗ ਰੋਗ ਦਾ ਥਣ ਲੱਗਾ, ਮਾਲ ਮਿੰਟੋ ਮਿੰਟ ਹੀ ਵੇਖ ਗਿਆ।
ਚਲੋ ਵਧੀਆ ਵਧੀਆ ਹੀ ਚ- ਹਾਂ ਚਲੋ ਵਿਕਣਾ ਹੀ ਚਾਹੀਦਾ ਬਾਈ।
ਸੰਦੀਪ ਤੋਂ ਸੰਦੀਪ ਨੂੰ ਵੀ ਕੱਟਦਾ ਤੂੰ।
ਉਹ ਵੱਡੀ ਮੱਝ ਜਿਹੜੀ ਪੂਰੇ ਟੌਪ ਦੀ ਕਿੱਧਰ ਕਿੱਥੋਂ ਲੈ ਗਏ ਉਹ?
ਉਹ ਗਈ ਸੀ ਬਠਿੰਡੇ ਵੱਲ ਚਲ ਗਈ ਆ।
ਬਹੁਤ ਟੌਪ ਦੀ ਮੱਝ ਸੀ ਭੈਣ।
ਸੂਪੀ ਆ, ਪੰਦਰਾਂ ਸੋਲਾਂ ਕਿਲੋ ਤੇ ਚੱਲਣ ਡਈ ਆ, ਤੇ ਛੇਵਾਂ ਸੱਤਵਾਂ ਦਿਨ ਹੋਇਆ ਸੂਈ ਨੂੰ ਉਹਨੂੰ।
ਅੱਛਾ, ਹਾਂ ਠੀਕ ਹੈ ਠੀਕ ਹੈ।
ਆ ਐਰਕੀ ਵੀ ਮਿੰਦੇ ਝੋਟੀਆਂ ਬੜੀਆਂ ਵਧੀਆ, ਕਿਸੇ ਨੇ ਕੋਈ ਲਾਮਾ ਨਹੀਂ, ਕੁਛ ਨਹੀਂ।
ਆਇਆ ਹੀ ਉਹਨਾਂ ਦਾ ਫੋਨ, ਕਹਿੰਦੇ ਬਾਈ ਸ਼ੇ- ਆਇਆ ਹੀ ਫੋਨ ਉਹਨਾਂ ਦਾ, ਕਹਿੰਦੇ ਬਾਈ ਸ਼ੇਰੇ ਤੋਂ ਇੱਕ ਮੱਝ ਸਾਨੂੰ ਹੋਰ ਲੈ ਕੇ ਦਿਓ।
ਬਾਕੀ ਸੋਹਣੇ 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 ਕਮੈਂਟ ਕਰਿਆ ਕਰੋ, ਆਪਣਾ ਬੇਨਤੀ ਆ, ਜਿੱਦਾਂ ਦਾ ਕੰਮ ਹੈ ਉਦਾਂ ਦਾ ਦੱਸਿਆ ਕਰੋ।
ਮੈਂ ਕਿਹਾ ਹਾਂ ਆ ਜਾਓ ਫਿਰ ਖੋਲੀਏ।
ਤੇ ਆ ਮਿੰਦੇ ਕਰਾਂ ਇੱਧਰ ਆਣ ਕੇ ਨਾੜਾਂ ਨੂੜਾਂ ਨਾ ਮਿਲ ਕੇ ਵੈਨਾਂ ਵੂਨਾ ਵਿਖਾਲ ਦੇ ਵੈੜ ਦੀਆਂ ਕਿਤੇ। ਆ ਵੇਖ ਕਿਤੇ ਕਮਾਲ ਹੀ ਕੀਤੀ ਕਿਤੇ।
ਖੋਲੋ ਖੋਲੋ ਖੋਲੋ।
ਮਿੰਦੇ ਇੱਕ ਗੱਲ ਦੱਸਦਾ, ਇਹਦੇ ਬਹਿਣ ਵਾਲੀ ਦਾ ਜਿਹੜਾ ਆਹ ਥਣ ਆ ਨਾ, ਇਹਦੇ ਨਾਲ ਮਾੜਾ ਜਿਹਾ ਇੱਕ ਸਰੂ ਆ, ਇਹ ਚੋਂ ਸਰੂ ਚੋਂ ਪੰਜ ਸੱਤ ਧਾਰਾਂ ਆਉਂਦੀਆਂ ਨੇ।
ਹਾਂ ਹਾਂ ਹਾਂ
ਆਪਾਂ ਬਾਅਦ ਚ ਨਹੀਂ ਕਿਸੇ ਕੋਲ ਲਾਮਾ ਲੈਣਾ। ਤੇ ਗਾਂ ਥੱਲੇ ਦੁੱਧ ਪੰਜੀ ਹੋ ਜੇ, ਛੱਬੀ ਹੋ ਜੇ, ਤੇ ਫੋਸ ਕਰਨ ਦੀ ਇੱਟੇ ਵਰਗਾ, ਇੱਟੇ ਵਰਗੇ ਫੋਸ ਦਾ ਮਤਲਬ ਵੰਡ ਘੱਟ ਪਿਆ।
ਹੂੰ
ਗਾਂ ਤੀਹ ਕਿਲੋ ਦੁੱਧ ਦੇ ਦੂਗੀ ਪੰਜਾਂ ਚੌਂ ਦਿਨਾਂ ਨੂੰ।
ਹਾਂ ਖੋਲੋ ਖੋਲੋ ਫਿਰ ਖੋਲੋ ਬਾਈ ਜੀ ਖੋਲੋ।
ਜੇ ਕਿਸੇ ਨੇ ਤੀਹ ਕਿਲੋ ਕਰਾ ਕੇ ਲੈਣੀ ਤੇ ਮੈਂ ਦੋ ਚੌਂ ਦਿਨਾਂ ਨੂੰ ਤੀਹ ਕਿਲੋ ਜੋਖ ਕੇ ਦੇ ਦਾਂਗਾ ਵੈੜ ਥੱਲੇ ਦੁੱਧ।
ਇਸ ਟਾਈਮ ਹੁਣ ਹਾਜ਼ਰ ਹਾਜ਼ਰ ਪੱਚੀ ਕਿਲੋ।
ਇਸ ਟਾਈਮ ਪੱਚੀ ਕਿਲੋ ਪੱਕਾ ਹਾਜ਼ਰ, ਪੱਚੀ ਕਿਲੋ। ਡੈਨਮਾਰਕ ਦੀ ਮਗਰ ਵੱਛੀ ਆ ਤੇ ਗਾਂ ਵੇ ਵੈੜ ਵੇਖ ਲਾ, ਦੂਜਾ ਸੂਆ ਵੈੜ ਆ
ਲਓ ਜੀ ਪੱਚੀ ਕਿਲੋ ਦੁੱਧ ਇਸ ਟਾਈਮ ਹਾਜ਼ਰ ਆ ਤੇ ਪੂਰੀ ਲੈ ਵੇਲ ਵੇਖੋ।
ਤੇ ਥਣ ਵੇਖ ਲੱਗਾ ਕਿਤੇ ਮੋਠ ਵਾਲਾ, ਮੋਟਾ ਮੋਟਾ ਥਣ ਲੱਗਾ, ਚਵਾਈ ਇੱਕ ਨੰਬਰ ਦੀ, ਬੋਦੀ ਵਾਲੀ ਵੇਖ ਵੈੜ।
ਹਾਂ ਇਹ ਪੂਰੀ ਕੁਆਲਿਟੀ ਦੀ ਐਚ ਐਫ ਆ ਤੇ ਬੋਦੀ ਵਾਲੀ ਆ, ਬੋਦੀ ਵਾਲੀ। ਹੂੰ ਨਹੀਂ ਠੀਕ ਆ। ਤੁਰ ਵੇਲ ਹੀ ਬੜੀ ਲੰਮੀ ਬੈਠਦੀ ਆ।
ਵੈੜ ਤੈਨੂੰ ਮਿੰਦੇ ਪਤਾ ਲਿਆਈ ਦੀ ਘਾਟ ਆ ਤੇ ਚੀਜ਼ ਆ।
ਦੁੱਧ ਵਾਲੀਆਂ ਪਾਈਪਾਂ ਵੇਖੋ ਭੈਣ ਕਿਵੇਂ ਕਿੜੀਆਂ ਕਿੜੀਆਂ ਲਾਈਆਂ ਰੱਬ ਨੇ। ਲੈ ਚੱਲੋ ਬਈ ਉੱਥੇ।
ਲੈ ਵੱਛੀ ਫੇਰ ਮਿੰਦੇ ਵਿਖਾ ਦੇ ਇੱਕ ਰੰਗ ਦੇ ਗਾਂ ਦੀ।
ਵੱਛੀ ਵਿਖਾਤੀ ਆ ਬਈ, ਟੈਨਸ਼ਨ ਨਾ ਲੈ, ਵੱਛੀ ਪੁੱਛੀ ਸਾਰਾ ਕੁਝ ਵਿਖਾਤਾ।
ਠੰਡੀ ਸੀਲ, ਕੋਈ ਵੰਗਾ ਨਹੀਂ ਪਾਉਣਾ, ਕੁਛ ਨਹੀਂ ਪਾਉਣਾ। ਵੇਖ ਕਿਤੇ ਗਾਂ ਵੇਖ ਮਿੰਦੇ, ਇੱਧਰ ਆਣ ਕੇ ਵਿਖਾ ਕਿਤੇ, ਥਣ ਵੇਖ ਲੱਗਾ ਗਾਂ ਨੂੰ ਮੋਟਾ ਮੋਟਾ।
ਨਹੀਂ ਬਹੁਤ ਸੋਹਣਾ ਲੱਗਿਆ ਥਣ।
ਹਾਂ
ਠੀਕ ਆ।
ਠੰਡੀ ਸੀਲ ਮਿੰਦੇ।
ਨਹੀਂ ਠੀਕ,
ਗਾਂ ਤੇ ਹੈਗੀ ਆ ਸਵਾ ਲੱਖ ਦੀ, ਜਿੱਦਾਂ ਦਾ ਹੁਣ ਬਾਜ਼ਾਰ ਚੱਲਣ ਡਿਆ ਨਾ, ਆਹ ਮਾੜਾ ਮੋਟਾ ਸਰੂ ਆ।
ਜੈ ਦੇ ਦੇ ਜੇ। ਹਾਂ
ਮਸ਼ੀਨ ਵਾਲੇ ਬੰਦੇ ਨੂੰ ਕੋਈ ਦਿੱਕਤ ਨਹੀਂ, ਜਿਹਨੇ ਮਸ਼ੀਨ ਵਾਸਤੇ ਲੈਣੀ ਉਹ ਅੱਖਾਂ ਮੀਟ ਕੇ ਲੈ ਲੇ, ਹੱਥ ਨਹੀਂ ਭਿਉਂਦੀ, ਖੱਬੇ ਹੱਥ ਨਾਲ ਚੋਲੀ ਦੀ, ਕੋਈ ਚੱਕਰ ਨਹੀਂ, ਸਰੂ ਹੱਥ ਥੱਲੇ ਆ ਜਾਂਦਾ ਹੈ, ਕੋਈ ਚੱਕਰ ਨਹੀਂਗਾ।
ਅੱਛਾ, ਹਾਂ ਠੀਕ ਆ,
ਪਰ ਸਾਡਾ ਫਰਜ਼ ਬਣਦਾ ਅੱਜ ਗਾਂ ਮਿੰਦੇ ਨੱਬੇ ਦੀ ਦੇ ਦਈਏ, ਪੰਜ ਹਜ਼ਾਰ ਤੇਰਾ ਮਾਨ ਕਰਨਾ, ਗਾਂ ਹਾਂ ਨਾ ਪਚਾਸੀ ਹਜ਼ਾਰ ਦੀ ਵਹਿੜ ਦੇਣੀ ਆ।
ਵੇਖ ਲਓ।
ਆ ਪਚਾਸੀ ਹਜ਼ਾਰ ਦੀ ਵਹਿੜ ਦੇਵਾਂਗੇ।
ਚੁਰਾਸੀ ਦੀ, ਚੁਰਾਸੀ ਦੀ, ਚੁਰਾਸੀ ਦੀ ਦੇ ਦੇ
ਹੈਂ, ਇਹ ਬਈ ਚੁਰਾਸੀ ਫਿਕਸ ਸੀ, ਦੱਸ ਦੇ ਕੋਈ ਵੱਧ ਘੱਟ ਨਾ ਕੋਈ ਕਰੇ, ਪਰ ਦਸ ਹਜ਼ਾਰ ਦੀ ਮਗਰ ਵੱਛੀ ਆ।
ਬਸ ਠੀਕ ਆ। ਲਓ ਵੀ ਚੁਰਾਸੀ ਹਜ਼ਾਰ ਰੁਪਈਆ ਫਿਕਸ ਹੀ ਆ।
ਗਾਈ ਕਿੰਨੇ ਚ ਰਹਿ ਗਈ?
ਹੁਣ ਨੀ ਬਾਅਦ ਘੱਟ ਕਰਨੀ ਬਾਈ ਇਹਨਾਂ ਨੇ।
ਗਾਈ ਰਹਿ ਗਈ ਚੁਹੱਤਰ ਹਜ਼ਾਰ ਦੀ।
ਹਜ਼ਾਰ ਰੁਪਈਆ ਆਪਣੇ ਕਹਿਣ ਤੇ ਛੱਡਤਾ ਤੇ ਪੰਜ ਆਪ ਛੱਡਿਆ ਸੀ।
ਵੇਖ ਗਾਂ।
ਲਓ ਵੀ ਚੁਰਾਸੀ ਹਜ਼ਾਰ ਦੀ ਵੈੜ ਪੱਚੀ ਕਿਲੋ ਵਾਲੀ।
ਆਹੋ ਯਾਰ ਮਿੰਦੇ ਨਮਾ ਚੁਰਾਸੀ ਇਹ ਫਿਕਸ ਪ੍ਰਾਈਸ, ਚੁਰਾਸੀ ਵਾਲਾ ਫੋਨ ਕਰੇ ਭਰਾ ਮੇਰਾ ਕੋਈ।
ਠੀਕ ਆ। ਆ ਬਾਈ ਜੀ ਆਹ ਇਹ ਝੋਟੀ ਸੂਈ ਆ
ਮਿੰਦੇ ਦਰਸ਼ਨ ਕਰਾ ਝੋਟੀ ਦੇ, ਝੋਟੀ ਪਹਿਲਾ ਸੂਆ ਆ, ਪਹਿਲਾ ਸੂਆ ਤੇ ਝੋਟੀ ਦਾ ਲੇਵਾ ਵਿਖਾ।
ਪਹਿਲਣ।
ਝੋਟੀ ਥੱਲੇ ਚੌਦਾਂ ਹੋ ਜੇ, ਪੰਦਰਾਂ ਹੋ ਜੇ, ਪਲੂਣ ਥੱਲੇ ਦੁੱਧ ਆ।
ਲਿਆਓ ਜੀ। ਨਹੀਂ ਠੀਕ ਆ, ਦੱਸੀ ਜਾਂਦੀ ਕਿਹੜੀ
ਤੇ ਇੱਕ ਰਾਂ ਦੀ ਕੱਟੀ ਵਿਖਾ ਦੇ ਮਿੰਦੇ। ਆ ਕੱਟੀ ਵੇਖੀ ਕਿਤੇ ਪਾਲੀ ਕਿਸੇ ਨੇ ਸਾਂਭੀ
ਕੱਟੀ ਵੀ ਦੁੱਧ ਛੱਡਿਆ ਅੱਗੇ ਇਹਨਾਂ ਕੋਈ ਗੋਲ ਕੱਟੀ ਆ।
ਕੱਟੀ ਵੇਖ ਤੂੰ, ਆ ਵੇਖ ਤੂੰ ਕਮਾ ਇੱਕ ਵੱਛੀ ਕਮਾਲ ਦੇ ਕੱਟੀ ਵੇਖ।
ਹੂੰ ਕੱਟੀ ਕਮਾਲ ਦੀ।
ਇੱਕ ਮਹੀਨੇ ਦਾ ਸੂਆ ਆ, ਪੱਚੀ ਦਿਨ ਦੁੱਧ ਤੇ ਚੜੀ ਆ, ਦੁੱਧ ਤੇ ਚੜੀ ਚੌਦਾਂ ਪੰਦਰਾਂ ਕਿਲੋ ਪਲੂਣ ਥੱਲੇ ਦੁੱਧ ਆ।
ਤੇ ਕਿੰਨਾ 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 ਕਰੂਗੀ ਦੁੱਧ ਤੇਰੇ ਹਿਸਾਬ ਨਾਲ ਬਾਈ ਸ਼ੇਰੇ? ਹੈ? ਅੱਛਾ, ਪਲੂਨ ਥੱਲੇ ਚੌਦਾਂ ਪੰਦਰਾਂ ਕਿਲੋ ਦੁੱਧ ਆ, ਐਨ ਪਿਓਰ ਮੋਹਰਾ ਦੀ ਆ ਤੇ ਐਨ ਅੱਖ ਉੱਖ ਪੂਰੀ ਐ ਕਾਲੀ ਸ਼ਾਹ ਤੇ ਸਾਰੀ ਐਨ ਕਾਲੀ ਕਾਲੀ ਮੱਝ ਆ।
ਆਹੋ, ਚੌਦਾਂ ਕਿਲੋ ਦਾ ਕੰਡਾ ਕਰ ਲੇ ਕੋਈ, ਪਿਓਰ ਮੋਹਰਾ ਦੀ ਕੱਟੀ ਵੇਖ, ਵੇਖ ਪਈ ਝੋਟੀ ਦਾ ਲੇਵਾ ਵੇਖ ਲਾਈ ਫਿਰਦੀ।
ਐ ਸਵਾਹ ਵਰਗਾ ਰੰਗ ਆ, ਕਾਲਾ ਕਾਲਾ, ਉਹ ਤੋਂ ਵੀ ਜ਼ਿਆਦਾ ਆ, ਸਵਾਹ ਵੀ ਇਹ ਚਿੱਟੇ ਪੰਜੇ ਚ ਆ ਜਾਂਦੀ ਆ, ਇਹ ਉਹ ਤੋਂ ਵੀ ਜ਼ਿਆਦਾ ਕਾਲੀ ਆ।
ਹਾਂ
ਸਿੰਗ ਕੁਆਲਿਟੀ ਵੇਖੋ ਬਹੁਤ ਸੋਹਣੀ ਆ। ਬਾਈ ਸ਼ੇਰੇ ਵਾਲੀ ਸਿਰਾ ਹੀ ਕਰਾਉਂਦੇ ਆ ਜਦੋਂ ਵੀ ਕਰਾਉਂਦੇ ਆ।
ਮਿੰਦੇ ਕੋਈ ਵਿਰਲੀ ਕੱਟੀ ਦਿੰਦੀ ਹੈ ਚੌਦਾਂ ਕਿਲੋ ਦੁੱਧ ਪਲੂਣ।
ਹਾਂਜੀ
ਮਿੰਦੇ ਮੁੱਲ ਕਰ ਲਈਏ ਪੈਂਤੀ ਤੀਹ, ਸਵਾ ਚੋਂ ਸਵਾ ਦੀ ਦੇ ਦਾਂਗੇ, ਇੱਕ ਹਜ਼ਾਰ ਛੋੜ ਕਰ ਦਾਂਗੇ, ਇੱਕ ਚੌਵੀ ਦੀ ਕੱਟੀ ਦੇ ਦਾਂਗੇ। ਵੇਖ ਕੱਟੀ ਪਰ ਆ ਮਗਰ ਵੀ ਕੱਟੀ, ਮਗਰ ਵੀ ਕੱਟੀ ਤੇ ਆਪ ਵੀ ਕੱਟੀ, ਚੌਦਾਂ ਕਿਲੋ ਜਿਹੜਾ ਮਰਜ਼ੀ ਜੋਖ ਲੇ।
ਹਾਂਜੀ ਹਾਂਜੀ। ਇਹ ਮਗਰ ਵੀ ਕੱਟੀ ਤੇ ਆਪ ਵੀ ਕੱਟੀ, ਚੌਦਾਂ ਕਿਲੋ ਚਵਾ ਕੇ ਪਹਿਲਾਂ ਨਾਲੇ ਨਾਲੇ।
ਆਹ ਵੇਖ, ਵੇਖ ਲੇਵਾ ਲਾਈ ਫਿਰਦੀ ਆ।
ਨਹੀਂ ਠੀਕ ਆ, ਨਹੀਂ ਨਹੀਂ ਠੀਕ ਆ ਬਈ। ਤੇ ਆਹ ਅਗਲੀ ਆਹ
ਅਗਲੀ ਅਗਲੀ ਝੋਟੀ ਦੇ ਦਰਸ਼ਨ ਕਰਾ,
ਨਹੀਂ ਠੀਕ ਆ, ਕੋਲੇ ਨਹੀਂ ਠੀਕ ਆ, ਸਿੰਘ ਸੁੰਗ ਓਕੇ ਆ, ਰਿਪੋਰਟਾਂ ਖੋਲੋ।
ਵੇਖ ਝੋਟੀ।
ਇਹ ਬਈ ਸੂਆ।
ਮਿੰਦੇ ਆ ਝੋਟੀ ਦੀਆਂ ਕੋਈ ਰੀਸਾਂ ਹੀ ਨਹੀਂ।
ਅੱਛਾ
ਹਾਂ ਵੇਖ ਝੋਟੀ ਦੀ ਬੇਲ ਵੇ, ਝੋਟੀ ਦਸ ਦਿਨ ਗਿਣਤੀ ਤੇ ਖੜਦੀ ਤੇ ਛੇ ਦੰਦ ਆ, ਦੂਜਾ ਸੂਆ ਝੋਟੀ ਸੂਣੀ ਆ।
ਅੱਛਾ, ਇਹ ਲੈਂਦੀ ਆ ਦਸ ਦਿਨ।
ਝੋਟੀ ਵੇਖ, ਵੇਖ ਝੋਟੀ ਗੋਲ, ਅਜੇ ਦਸ ਦਿਨ ਖੜਦੀ ਸੂਣ ਚ।
ਨਹੀਂ ਠੀਕ ਆ, ਹੈ ਤਾਂ ਬਣੂਗੀ ਬਹੁਤ ਬਈ।
ਹਾਂ ਇਹ ਵਿਸਾਖੀ ਦੇ ਮੇਲੇ ਲਾਊਗੀ ਨਾ।
ਇਹ ਇਹ ਵੀ ਇਹ ਵੀ ਇਹ ਵੀ ਪਹਿਲੇ ਪਹਿਲਣੀ ਆ।
ਦੂਜਾ ਸੂਆ ਸੂਣੀ ਆ, ਦੂਜਾ ਸੂਆ ਸੂਣੀ ਆ, ਛੇ ਦੰਦ ਤੇ ਨਸਲ ਵੇਖ ਝੋਟੀ ਤੇ, ਕੁਆਲਿਟੀ ਨਸਲ ਵੇਖ ਕਿਤੇ, ਮੁੱਠ ਵਾਲਾ ਥਣ ਲੱਗਾ ਕੱਟੀ ਨੂੰ।
ਇਹ ਦੂਜਾ ਸੂਆ, ਦੂਜਾ ਸੂਆ ਸੋਹਣੀ ਆ। ਆ ਸਿੰਗ ਕੁਆਲਿਟੀ ਵੇਖ ਲਓ, ਨਸਲ ਵੇਖ ਲਓ ਤੇ ਵੇਲ ਵੇਖ ਲਓ, ਥੱਲੇ ਆ ਥਣ ਵੇਖ ਲਓ।
ਮਿੰਦੇ ਵਿਸਾਖੀ ਦੇ ਵਿਕਣੀਆਂ ਢਾਈ ਢਾਈ ਲੱਖ ਦੀਆਂ।
ਠੀਕ ਹੈ, ਇਹਦਾ ਮੁੱਲ ਫਿਰ ਬਈ ਤੁਸੀਂ ਵੇਖੋ, ਇਹਦਾ ਤੁਸੀਂ ਦੱਸਣਾ।
ਮਿੰਦੇ ਕਿੰਨੇ ਦੀ ਦੇ ਦਈਏ? ਦੇ ਦਈਏ ਡੇਢ ਦੀ ਕੱਟੀ।
ਨਹੀਂ ਕਰ ਦੋ ਮਾਨ ਤਾਨ
ਮਿੰਦੇ ਹਾਂ ਨਾ ਨਾ ਅੱਜ ਦਾ ਮੁੱਲ ਇੱਕ ਪੈਂਤੀ ਦੀ ਦੇਣੀ ਆ, ਇੱਕ ਲੱਖ ਪੈਂਤੀ ਹਜ਼ਾਰ ਦੀ ਕੱਟੀ ਦੇਣੀ, ਪਰ ਕੱਟੀ ਵੇਖ ਕਿਤੇ, ਪਰ ਹੈ ਕਿ ਨਹੀਂ ਬੁਲਬੁਲ ਦਾ ਬੱਚਾ।
ਇੱਕ ਲੱਖ ਪੈਂਤੀ ਹਜ਼ਾਰ ਦੀ, ਉਹ ਚ ਛੋੜ ਹੀ ਨਹੀਂ। ਠੀਕ ਆ, ਨਹੀਂ ਹੈਗਾ ਬਾ
ਵੇਖ ਕੱਟੀ ਕਿਤੇ ਕਿਸੇ ਗੱਲੋਂ ਨਹੀਂ ਖੁੰਝੀ ਪ੍ਰਮਾਤਮਾ ਨੇ, ਅਜੇ ਦਸ ਦਿਨ ਦੀ ਕੱਚੀ ਆ।
ਠੀਕ ਆ,
ਹਾਂ ਕਿਤੇ ਥਣ ਮੁੱਠ ਵਾਲਾ ਲੱਗਾ ਆ। ਆ ਮੱਝ ਬੰਦ ਹੋ ਰੜੀ।
ਨਹੀਂ ਠੀਕ ਆ। ਤੇ ਆ ਬਈ ਅਰੇ
ਇਹ ਵੀ ਦੂਜਾ ਸੂਆ ਝੋਟੀ ਸੂਣੀ ਮਿੰਦੇ, ਨਗੀਨੇ ਲਿਆਂਦੇ ਵੇਖ ਗੱਬਣ ਤੇ ਲੇਵਾ ਵੇਖ ਲਾਈ ਫਿਰਦੀ ਝੋਟੀ ਵੇਖ, ਹਫਤੇ ਦੀ ਕੱਚੀ ਆ ਜੇ।
ਇਹ ਵੀ ਗੱਭਣਾ। ਨਹੀਂ ਠੀਕ ਆ,
ਆ ਵੇਖ ਲੇਵਾ ਵੇਖ, ਠੰਡੀ ਕੱਟੀ ਕਿਤੇ।
ਹੈ ਇੱਧਰ ਦੇਖੋ, ਖੋਲੋ ਬਾਈ ਫਿਰ ਇਹਨੂੰ ਵੀ।
ਹਫਤਾ ਲੈਂਦੀ ਐ।
ਹਫਤਾ ਪੰਜ ਚਾਰ ਦਿਨ ਲੈ ਜਾਊਗੀ।
ਤੇ ਕਿੰਨਾ ਕਰੂਗੀ ਦੁੱਧ ਤੁਹਾਡੇ ਹਿਸਾਬ ਨਾਲ ਬਈ?
ਦੁੱਧ ਦੇ ਪੰਦਰਾਂ ਕਿਲੋ ਦੀ ਗਰੰਟੀ ਆ ਮਹੀਂ ਦੀ, ਆ ਪੰਦਰਾਂ ਕਿਲੋ ਦੀ ਗਰੰਟੀ ਤੇ ਲੈ ਜੇ ਜਿਹੜਾ ਮਰਜੀ।
ਅੱਛਾ, ਪੰਦਰਾਂ ਕਿਲੋ। ਲਓ ਜੀ, ਪੰਦਰਾਂ ਕਿਲੋ ਦੀ ਗਰੰਟੀ ਆ ਤੇ ਹਜੇ ਲੈਂਦੀ ਆ ਦਿਨ, ਤੇ ਵੇਖ ਲਓ ਹਜੇ ਤਾਂ ਲਾਉਣਾ ਹਜੇ ਇਹਨੇ।
ਮਿੰਦੇ ਗੱਬਣ ਡੰਗਰ ਦੀ ਨਾ ਜਿਹੜੇ ਭਰਾ ਆਪਣੇ ਪਿਆਰ ਕਰਦੇ, ਆਪਣੀ ਸਮਝ ਕਰ ਲਿਆ ਕਰੋ। ਵੇਖ ਕਾਗਜ਼ ਵਰਗੀ ਚਮੜੀ ਆ ਝੋਟੀ ਦੀ, ਆ
ਨਹੀਂ ਸਹੀ, ਨਹੀਂ ਠੀਕ ਆ, ਠੀਕ। ਲੈ ਚੱਲੋ, ਲੈ ਚੱਲੋ, ਲੈ ਚੱਲੋ, ਲੈ ਚੱਲੋ ਜੀ। ਲਓ ਜੀ, ਵੇਖੋ ਥਣ ਲੇਵਾ ਥੱਲੇ ਕਿਵੇਂ ਐ ਨਾਲੇ ਇੱਕ ਤਾਂ ਸੂਲ ਨਾਲ ਟੱਚ ਹੁੰਦਾ ਜਿਹੜਾ, ਇਹ ਸੂਲ ਤੋਂ ਵੀ ਇੰਚੀ ਤਾਂਹ ਨੂੰ ਆ, ਦੋ ਇੰਚ।
ਵੇਖ ਥਣ ਲੇਵਾ ਲੱਗਾ ਕਿਤੇ, ਮੁੱਠ ਵਾਲਾ ਥਣ ਲੱਗਾ, ਇਹ ਨਹੀਂ ਵੀ ਤੋਰੀ ਵਰਗੇ ਥਣ ਆ ਕਿਤੇ। ਹਾਂ ਆ ਫੜੋ ਬੰਨੋ ਮਹੀਂ।
ਵੇਖ ਲੈ।
ਮਿੰਦੇ ਦੀ ਚਮੜੀ ਕਿਤੇ ਝੋਟੀ ਦੀ ਵੇਖ ਕਾਗਜ਼ ਵਰਗੀ, ਜਿਹਨੂੰ ਕਾਗਜ਼ ਤੋਂ ਬਰੀਕ ਵੇਖ, ਮੂੰਹ ਦਿਖਦਾ ਵਿੱਚੋਂ ਦੀ।
ਹਾਂਜੀ, ਹਾਂ ਠੀਕ ਹੈ। ਨਹੀਂ, ਮੱਝ ਦੁੱਧ ਵਾਲੀ ਆ ਬਾਈ।
ਹਾਂ, ਜਿੱਥੇ ਹੱਥ ਮਾਰ ਦਾਂਗੇ ਉੱਥੇ ਛਪਦਾ, ਜਿੱਥੇ ਹੱਥ ਮਾਰ ਦਾਂਗੇ ਉੱਥੇ ਛਪਦਾ।
ਹਾਂ ਹੈ ਹੂੰ ਨਹੀਂ ਠੀਕ ਆ।
ਵੇਖ ਠੰਡੀ ਵੇਖ ਵੇਖ ਮਿੰਦੇ ਇੱਕ ਤੀਹ ਦੀ ਦੇਣੀ ਆ ਤੇ ਚਾਰ ਹਜ਼ਾਰ ਛੋਟ, ਇੱਕ ਛੱਬੀ ਦੀ ਝੋਟੀ ਦਵਾਂਗੇ।
ਇੱਕ ਲੱਖ ਪੱਚੀ ਹਜ਼ਾਰ ਦੀ, ਇੱਕ ਪੱਚੀ ਦੀ, ਪੱਚੀ ਦੀ।
ਇੱਕ ਲੱਖ ਛੱਬੀ ਹਜ਼ਾਰ ਚੱਲ ਕਹਿਤਾ ਤੂੰ, ਪਰ ਝੋਟੀ ਪੰਦਰਾਂ ਸੋਲਾਂ ਕਿਲੋ ਦੁੱਧ ਚਵਾਊਗੀ।
ਨਹੀਂ ਠੀਕ ਆ, ਇੱਕ ਲੱਖ ਤੇ ਪੱਚੀ ਹਜ਼ਾਰ ਦੀ।
ਇਹ ਅੰਮ੍ਰਿਤਸਰ ਜਿਹੜੇ ਜਾਣਦੇ ਨਾ, ਬਿੱਟੂ ਹੱਡੀ ਵਪਾਰੀ ਆ ਮਸ਼ਹੂਰ ਕੋਈ, ਇਹ ਮੈਂ ਆਪਣੇ ਪਿੰਡੋਂ ਲਈ, ਪਹਿਲਾ ਸੂਆ ਉਹਦੇ ਕੋਲ ਆਈ ਆ ਬਿੱਟੂ ਹੱਡੀ ਕੋਲੋਂ।
ਹਾਂ ਹੂੰ ਠੀਕ ਆ।
ਇੱਕ ਇਹ ਮਹੀਂ ਦੇ ਕਲਾਸ ਤੇ ਸੋਲਾਂ ਸਤਾਰਾਂ ਕਿਲੋ ਵਾਲੀ ਮੈਂ, ਇਹ ਦੂਜਾ ਸੂਆ ਝੋਟੀ ਜੋ
ਤੇ ਆ ਬਈ ਆ ਇਹ ਦੂਜਾ ਸੂਆ ਸੋਹਣੀ ਤੇ ਇਹਦਾ ਕੱਦ ਹੀ ਭਾਵੇਂ ਬੜਾ ਉੱਚਾ, ਸਿੰਗਲ ਹੱਡੀ ਨਾਲੇ।
ਮਗਰ ਕੱਟੇ, ਮਗਰ ਕੱਟਾ ਸ਼ਾਇਦ ਤੇਰਾਂ ਕਿਲੋ ਦੁੱਧ ਆ ਮਿੰਦੇ, ਸਿੰਗਲ ਹੱਡੀ
ਹਾਂ, ਇਹ ਸਾਰਿਆਂ ਤੋਂ ਭਾਵੇਂ ਉੱਚੀ ਮੱਝ ਇਹ ਆ।
ਉੱਚੀ, ਦੋ ਮਈਆਂ ਐਂਡ ਤੇ ਵੱਡੀਆਂ ਤੋਹਫੇ ਮਈਆਂ ਦੁੱਧ ਵਾਲੀਆਂ।
ਹਾਂ ਨਹੀਂ ਠੀਕ ਆ।
ਮਿੰਦੇ ਇੱਕ ਨਾ ਕਿਸੇ ਨੂੰ ਹੋਊਗਾ ਵੀ ਲਿੱਸੀ ਆ ਇਹ ਥੋੜੀ ਮਹੀਂ ਨਾ, ਤਿੱਖੇ ਹੱਡ ਤਿੱਖੇ ਹੁੰਦੇ, ਕਈ ਮਈਆਂ ਦੇ ਹੱਡ ਗੋਲ ਹੁੰਦੇ ਆ, ਇਹਦੇ ਹੱਡ ਤਿੱਖੇ, ਮਹੀਂ ਲਿੱਸੀ ਨੀਗੀ।
ਹਾਂ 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 ਨਹੀਂ ਸਿੰਗਲ ਹੱਡੀ ਆ। ਹਾਂ ਨਹੀਂ ਨਹੀਂ ਠੀਕ ਆ ਬਈ।
ਕੱਦ ਕਾਠ ਫੁੱਲ ਆ ਮਹੀਂ ਦਾ। ਤੇ ਦੁੱਧ ਹੈਗਾ ਮੈਂ ਥੱਲੇ ਤੇਰਾਂ, ਦੁੱਧ ਤੇਰਾਂ ਕਿਲੋ, ਸੂਆ ਦੂਜਾ ਜਾਂ ਤੀਜਾ, ਤੀਜਾ ਹੋਊਗਾ, ਮਗਰ ਕੱਟਾ।
ਤੇ ਇਹ ਸੂਆ ਕਿੰਨਵਾਂ? ਦੁੱਧ ਤੇਰਾਂ ਕਿਲੋ ਆ। ਮਗਰ ਕੀ ਬੱਚਾ ਦੇ? ਕੱਟਾ ਤਾ।
ਹਾਂ, ਬਾਰਾਂ ਚੌਦਾਂ ਦਿਨ ਦਾ ਸੂਆ ਹੋਊਗਾ, ਦੁੱਧ ਤੇਰਾਂ ਕਿਲੋ ਦੁੱਧ ਆ ਮੈਂ ਥੱਲੇ।
ਕਿੰਨੇ ਦਿਨ ਹੋ ਗਏ ਸੂਈ ਨੂੰ? ਪੰਦਰਾਂ ਕੁ ਦਿਨ ਦਾ ਸੂਆ ਹੋਊਗਾ। ਤੇ ਇਹਦਾ ਬੱਚਾ ਇਸ ਵਕਤ ਤੇਰਾਂ ਕਿਲੋ ਹਾਜ਼ਰ ਆ।
ਹਾਂ ਹਾਜ਼ਰ ਤੇਰਾਂ ਕਿਲੋ ਦੁੱਧ ਆ।
ਲਓ ਜੀ, ਤੇਰਾਂ ਕਿਲੋ ਦੁੱਧ ਇਸ ਵਕਤ ਹਾਜ਼ਰ ਆ।
ਫੜੋ ਡੈਡੀ।
ਤੇ ਬਾਕੀ ਬਾਈ ਸ਼ੇਰਾ ਕਹਿੰਦਾ ਵੇ, ਕਹਿੰਦਾ ਨਹੀਂ ਮੈਂ ਕਰਕੇ ਵਿਖਾਉਣਾ।
ਨਹੀਂ ਮਿੰਦੇ ਕਦੀ ਦੱਸ ਕੋਈ ਲਾਮਾ ਆਇਆ ਕੁਛ ਵੀ ਕਿਸੇ ਕਿਸਮ ਦਾ, ਜਾਣ ਦੋ ਕੋਈ ਗੱਲ ਥੱਲੇ।
ਹਾਂ ਤੇ ਇਹ ਇਹਦਾ ਇਹਦਾ ਬੱਚਾ ਬਾਈ ਕਿਹੜਾ?
ਉਹ ਜੋ ਕੱਟਾ ਉਹ ਬੈਠਾ ਲਾਗੇ ਵਿਖਾ ਦੋ, ਬਾਰਾਂ ਚੌਦਾਂ ਦਿਨ ਦਾ ਸੂਆ, ਹਾਂ ਜੋ ਕੱਟਾ ਤਾਜ਼ਾ ਹੀ ਆ।
ਆ ਲਓ ਜੀ, ਆ ਇਹਦਾ ਕੱਟਾ ਵਾ। ਠੀਕ ਹੈ ਜੀ, ਤੀਜੇ ਤਾਏ ਤੇ।
ਹਾਂ
ਤੇ ਇਹ ਮੁੱਲ ਇਹਦਾ ਬਾਈ
ਮਿੰਦੇ ਇੱਕ ਵੀਹ ਦੀ ਦਵਾਂਗੇ, ਚਾਰ ਹਜ਼ਾਰ ਛੋਟ ਕਰਾਂਗੇ, ਇੱਕ ਲੱਖ ਸੋਲਾਂ ਹਜ਼ਾਰ ਦੀ ਝੋਟੀ ਦਵਾਂਗੇ।
ਇੱਕ ਲੱਖ ਤੇ ਇੱਕ ਲੱਖ ਸੋਲਾਂ ਪੂਰੇ ਹੀ ਕਰ ਦਿਆ ਕਰੋ ਯਾਰ, ਇੱਕ ਪੰਦਰਾਂ ਹੀ ਦੇ ਦੇਣੀ ਬਸ ਆਪਾਂ, ਬਸ ਕੋਈ ਨਹੀਂ, ਇੱਕ ਪੰਦਰਾਂ ਦੀ ਹੋ ਜੇ, ਫਿਕਸ ਹੀ ਆ ਪ੍ਰਾਈਜ਼ ਹੁਣ।
ਉਹ ਹਜ਼ਾਰ ਫੇਰ ਛੋਟ ਕਰਾ ਲੈਂਦੇ ਆ। ਇੱਕ ਪੰਦਰਾਂ ਹੀ ਫਿਕਸ ਆ। ਥਾਣ ਵੇਖ ਲੱਗਾ ਕਿਤੇ ਗਾਜਰ ਵਰਗਾ ਥਾਣ ਆ।
ਨਹੀਂ ਲੱਗਾ ਲੰਮਾ ਪੂਰਾ।
ਮਿੰਦੇ ਐ ਮੈਂ ਥੱਲੇ, ਐ ਮੈਂ ਥੱਲੇ ਨਾ ਰਾਜਸਥਾਨ ਦੀ ਮੈਂ ਆ, ਸੋਲਾਂ ਕਿਲੋ ਦੁੱਧ ਆ ਇਸ ਵਕਤ ਲਾਸਟ ਮਹੀਂ ਥੱਲੇ।
ਆ ਬਾਈ ਇਸ ਵਕਤ ਹਾਜ਼ਰ ਆ।
ਇਹ ਵੀ ਤਿੱਖੇ ਹੱਡ ਸਿੰਗਲ ਹੱਡੀ ਦੀ ਆ। ਆ ਵੇਖ ਆ ਆ ਪੁੜਾ ਨਾ ਕਿਸੇ ਕਿਸੇ ਮੈਂ ਨੂੰ ਵੇਖ ਟੋਏ ਪੈਂਦੇ ਆ, ਜਿਹਨੂੰ ਪਰਖਿਆ ਉਹ ਲਊਗਾ।
ਖੋਲੋ ਖੋਲੋ ਖੋਲੋ, ਹਾਂ ਖੋਲੋ ਫਿਰ ਇਹਨੂੰ ਬਾਈ ਖੋਲੋ।
ਸੋਲਾਂ ਕਿਲੋ ਦੁੱਧ ਆ, ਮੈਂ ਦੀ ਬੇਲ ਵੇਖ,
ਸੋਲਾਂ ਕਿਲੋ ਦੁੱਧ ਤੇ ਮੈਂ ਇਹਦੀ ਵੇਲ ਵੂਲ ਚੈੱਕ।
ਮਗਰ ਕੱਟੀ,
ਮਗਰ ਕੱਟੀ ਕਿਹੜੀ ਇਹਦੀ?
ਮਗਰ ਕੱਟੀ ਉਹ ਬਾਹਰ ਵੱਜੀ ਵਿਖਾ ਦਿੰਨੇ ਆ। ਬਾਰਾਂ ਤੇਰਾਂ ਦਿਨ ਦਾ ਸੂਆ ਆ।
ਬਾਹਰ ਵੱਜੀ ਇਹਦੀ ਕੱਟੀ।
ਮੈਂ ਵੇਖ ਪਰ ਕਿੱਡੀ ਵੱਡੀ ਆ, ਸੂਆ ਬਾਰਾਂ ਤੇਰਾਂ ਦਿਨ ਦਾ ਸੂਆ ਆ।
ਕਿੰਨੇ ਸੂਆ ਕਿੰਨੇ ਦਿਨਾਂ ਦਾ ਹੋਊਗਾ? ਬਾਰਾਂ ਤੇਰਾਂ ਦਿਨਾਂ ਦਾ ਸੂਆ। ਤੇ ਆ ਲਓ ਥਣ ਕੁਆਲਿਟੀ ਕਰੋ ਥੱਲੋਂ ਚੈੱਕ।
ਪੰਦਰਾਂ ਸੋਲਾਂ ਕਿਲੋ ਮਿੰਦੇ ਠੰਡਾ ਕਰਕੇ ਚਵਾ ਕੇ ਦਵਾਂਗਾ ਮੈਂ ਥੱਲੇ ਦੁੱਧ। ਤੇ ਮੈਂ ਵੱਡੀ ਵੇਖ, ਇਹ ਵੀਡੀਓ ਤੇ ਮਾਈ ਮਈ ਥੋੜੀ ਨਾ ਰੁੱਖੀ ਲੱਗਣੀ ਆ, ਮਈ ਦੀਆਂ ਹੱਡੀਆਂ ਇਹਦੀਆਂ ਤਿੱਖੀਆਂ ਨੇ।
ਠੀਕ ਆ, ਨਹੀਂ ਪੂਰੀ ਹੈ, ਕੁਛ ਨਹੀਂ ਲੱਗਦਾ ਰੁੱਖੀ ਰੱਖੀ ਬਈ, ਸਭ ਨੂੰ ਪਤਾ ਐਡੀ ਵੇਲ।
ਵੇਖ ਪਰ ਮੈਂ ਰਾਜਸਥਾਨ ਦੀ ਮਹੀਂ ਆ, ਕਾਲੀਆਂ ਅੱਖਾਂ ਤੇ ਪੂਰੀ ਬਲੈਕ ਮਹੀਂ ਆ ਮਿੰਦੇ, ਇੱਕ ਵਾਲ ਨਹੀਂ ਚਿੱਟਾ ਹੈਗਾ ਮੈਂ ਤੇ ਥਾਣ ਵੇਖ ਲੱਗਾ ਕਿਤੇ।
ਨਹੀਂ ਨਹੀਂ ਠੀਕ ਆ। ਕੱਦ ਕੁੱਦ ਬੜਾ ਮੱਝ ਦਾ। ਆ ਲਓ ਥਣ ਕੁਆਲਿਟੀ ਕਰੋ ਫੇਰ ਇੱਕ ਵਾਰੀ ਚੈੱਕ।
ਪੰਦਰਾਂ ਹੋ ਜੇ ਸੋਲਾਂ ਹੋ ਜੇ ਠੰਡਾ ਕਰਕੇ ਚਵਾਵਾਂ ਦੁੱਧ ਹੋਊਗਾ।
ਠੀਕ ਹੈ ਜੀ।
ਤੇ ਸੂਆ ਬਾਈ ਇਹ ਕਿੰਨਵਾਂ?
ਸੂਆ ਆਹ ਵੇਖੋ ਕੱਟੀ ਮਗਰ, ਆਹ ਵੇ ਕੱਟੀ ਮਗਰ ਵੀ ਕੱਟੀ ਆ, ਆਹ ਵੇ ਬਾਰਾਂ ਤੇਰਾਂ ਦਿਨ ਦਾ ਸੂਆ ਏ।
ਕਿਹੜੀ ਬੱਕਰੀ ਕੱਟੀ ਆਹ ਕੱਟੀ ਆ, ਲੈ ਵੀ ਛੱਡ ਦੋ, ਛੱਡ ਦੋ ਇੱਥੇ।
ਹਾਂ,
ਠੀਕ ਹੈ ਜੀ, ਆਹ ਵੇਖੋ।
ਉਹ ਵੇਗੀ ਆ ਨੀਲੀ ਰਾਵੀ, ਇੱਕ ਹਵੇਲੀ 'ਚ ਵੱਜੀ, ਦੋ ਮਈਆਂ ਇਹ ਆਏ ਸੀ ਬੰਦੇ ਪਠਾਨਕੋਟ ਦੇ ਮਈਆਂ ਨੇ ਲੈ ਲਈਆਂ ਨੇ।
ਚਲੋ ਇਹ ਵੈਗੀ ਆ। ਹੂੰ, ਇਹ ਵੈਗੀ ਆ ਹੈ।
ਆ ਵੇਗੀ ਵੇਗੀ ਵੇਖ ਵੇਖ ਮੈਂ ਕਿਤੇ।
ਹਾਂ ਠੀਕ ਆ, ਠੀਕ ਆ।
ਹਾਂ, ਇੱਕ ਉਧਰ ਹਵੇਲੀ 'ਚ ਵੱਜੀ ਆ, ਦੋ ਮਈਆਂ ਵੇਗੀਆਂ। ਇਹੋ ਆਪਣੇ ਕੋਲ ਪੰਜ ਮਈਆਂ ਨੇ ਤੇ ਇੱਕ ਗਾਂ ਆ।
ਇੱਕ ਗਾਂ ਆ ਤੇ ਪੰਜ ਮਈਆਂ ਬਾਈ ਹਰਾਂ ਕੋਲੇ ਆ।
ਗਾਂ ਫੇਰ ਵਿਖਾ ਦੇ, ਪੁੱਠੇ ਬੰਨੇ ਬਹਿ ਜਾ, ਸੱਜੇ ਬੰਨੇ ਬਹਿ ਜਾ, ਜਿੱਧਰ ਮਰਜੀ ਵੇਖ।
ਗਾਂ ਇੱਕ ਵਾਰੀ ਫੇਰ ਦੁਬਾਰਾ ਵੇਖ ਲਓ, ਚੈੱਕ ਕਰ ਲਓ। ਆਹ ਲਓ, ਵੇਖ ਲਓ ਕਿੰਨੀ ਠੰਡੀ ਸੀਲ ਗਾਂ।
ਹਾਂ, ਝੋਟੀਆਂ ਵਾਲੇ ਵੀ ਮੈਂ ਦੇਖਣਾ ਕੈਮਰਾ ਮਾਲ ਦੇ, ਕਮਾਲ ਦਾ ਮਾਲ ਆ ਸਾਰਾ।
ਮਾਰਤਾ ਮਾਰਤਾ ਕੈਮਰਾ ਘੁੱਗ ਗਿਆ ਸਾਰਾ।
ਆ ਆ ਐਡਰੈਸ ਨਾਮ ਮੇਰਾ ਸ਼ੇਰਾ ਸੰਧੂ ਤੇ ਪਿੰਡ ਰਵਾਲ, ਮੋਬਾਈਲ ਨੰਬਰ ਸਤਾਨਵੇਂ ਅੱਠ ਉੱਨੀ ਤੇ ਸੰਤਾਲੀ ਚਾਰ ਪੱਚੀ, ਏਰੀਆ ਫਤਿਹਗੜ੍ਹ ਚੂੜੀਆਂ, ਅੰਮ੍ਰਿਤਸਰ ਵੀਹ ਕਿਲੋਮੀਟਰ ਆ।
ਬੋਲੋ ਐਡਰੈਸ ਬੋਲੋ। ਸ਼ੇਰਾ। ਹਾਂਜੀ, ਮੋਬਾਈਲ ਨੰਬਰ? ਹੂੰ
ਬਾਕੀ ਵੀਰ ਮੇਰਾ ਨੂੰ ਬੇਨਤੀ ਆ, ਘਰ ਆਣ ਕੇ ਮਾਲ ਚੈੱਕ ਕਰਕੇ, ਜਿਹਨੂੰ ਤੇ ਸਾਡੇ ਤੇ ਯਕੀਨ ਆ ਉਹ ਆਨਲਾਈਨ ਮੰਗਾ ਸਕਦਾ, ਨਵਾਂ ਬੰਦਾ ਆਣ ਕੇ ਤਸੱਲੀ ਕਰਕੇ ਚੋ ਕੇ ਫੇਰ ਖੜੇ।
ਹਾਂ ਠੀਕ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।